ਕਲ ਪਾਣੀਆਂ ਦਾ ਮੁੱਦਾ ਸਰਪਾਰਟੀ ਮੀਟਿੰਗ ਛੱਦੀ ਗਈ ਸੀ ਪਰ ਅਫਸੋਸ ਸਾਰੀ ਪਾਰਟੀ ਮੀਟਿੰਗ ਹੋਈ ਹੈ ਪਾਣੀਆਂ ਦੇ ਮੁੱਦੇ ਤੇ ਜਿਹਦੇ ਵਿੱਚ ਪੰਜਾਬ ਦੀਆਂ ਸਾਰੀਆਂ ਰਿਕੋਨਾਈਜ਼ਡ ਪਾਰਟੀਆਂ ਦੇ ਪ੍ਰਤੀਨਿਧੀ ਪ੍ਰਧਾਨ ਤੇ ਉਹਨਾਂ ਦੇ ਨੁਮਾਇंदे ਜਿਹੜੇ ਨੇ ਉਹ ਸ਼ਾਮਲ ਹੋਏ ਪਰ ਅਫਸੋਸ ਅਸੀਂ ਵੀ ਸਾਡੀ ਪਾਰਟੀ ਦੇ ਵੀ 2 ਐਮਪੀ ਐ ਜਿੱਤੇ ਹੋਏ ਲੋਕਾਂਵਾਂ ਦਾ ਨਮਾਇੰਦਗੀ ਦਿੱਤੀ ਹੈ ਸਾਨੂੰ ਪਰ ਸਾਡੀ ਪਾਰਟੀ ਨੂੰ ਕੋਈ ਸੁਨੇਹਾ ਨਹੀਂ ਆਇਆ ਇਸ ਕੰਮ ਦੀ ਨਿਖੇਦੀ ਕੀਤੀ ਗਈ ਹੈ ਕਿ ਇਹ ਤਰੀਕਾ ਨਹੀਂ ਕੋਈ ਹੈਗਾ ਸਾਰਿਆਂ ਨੇ ਇਹੀ ਸਹਿਮਤੀ ਕੀਤੀ ਹੈ ਕਿ ਇਸ ਮੌਕੇ ਤੇ ਅਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਪੀਪਲ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਵੀ ਅਸੀਂ ਪੰਜਾਬ ਦੇ ਨਾਲ ਖੜੇ ਹਾਂ ਕੋਈ ਸੁਨੇਹਾ ਨਹੀਂ ਆਇਆ ਮੀਟਿੰਗ ਵਾਸਤੇ ਅਫਸੋਸ ਇਹਨਾਂ ਨੂੰ ਦੇਣਾ ਚਾਹੀਦਾ ਸੀ ਚਲੋ ਕੋਈ ਨਹੀਂ ਅਸੀਂ ਉਹ ਵੀ ਐਡੀ ਗੱਲ ਨਹੀਂ ਹੈ ਪਰ ਮੈਂ ਇਹ ਕਹਿਣਾ ਚਾਹੁੰਦਾ ਹੈ ਬਈ ਅਸੀਂ ਜੇ ਸਰਕਾਰ ਡੈਮ ਸੇਫਟੀ ਬਿਲ ਰੱਦ ਕਰਦੀ ਹੈ ਅਸੀਂ ਸਰਕਾਰ ਦੇ ਨਾਲ ਹੈ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੋ ਪੰਜਾਬ ਦੇ ਵਿੱਚ ਅੱਜਕਲ ਪਾਣੀਆਂ ਦਾ ਮੁੱਦਾ ਗਰਮਾਇਆ ਹੋਇਆ ਹੈ ਉਹਦੇ ਲਈ ਅੱਜ ਸਰ ਪਾਰਟੀ ਮੀਟਿੰਗ ਸੱਦੀ ਗਈ ਸੀ ਪਰ ਅਫਸੋਸ ਅਸੀਂ ਵੀ ਸਾਡੀ ਪਾਰਟੀ ਦੇ ਵੀ 2 MP ਐ ਜਿੱਤੇ ਹੋਏ ਲੋਕਾਂ ਉਹਨਾਂ ਨੂੰ ਨਮਾਇੰਦਗੀ ਦਿੱਤੀ ਹੈ ਸਾਨੂੰ ਪਰ ਸਾਡੀ ਪਾਰਟੀ ਨੂੰ ਕੋਈ ਸਨੇਹਾ ਨਹੀਂ ਆਇਆ ਮੀਟਿੰਗ ਵਾਸਤੇ ਅਫਸੋਸ ਇਹਨਾਂ ਨੂੰ ਦੇਣਾ ਚਾਹੀਦਾ ਸੀ ਚਲੋ ਕੋਈ ਨਹੀਂ ਅਸੀਂ ਉਹ ਵੀ ਐਡੀ ਗੱਲ ਨਹੀਂ ਹੈ ਪਰ ਮੈਂ ਇਹ ਕਹਿਣਾ ਚਾਹੁੰਦਾ ਹੈ ਬਈ ਅਸੀਂ ਜੇ ਸਰਕਾਰ ਡੈਮ ਸੇਫਟੀ ਬਿਲ ਰੱਦ ਕਰਦੀ ਹੈ ਅਸੀਂ ਸਰਕਾਰ ਦੇ ਨਾਲ ਹੈ ਕਿਉਂਕਿ ਇਹ ਪਾਣੀਆਂ ਤੇ ਜੇ ਸਾਨੂੰ ਆਪਣਾ ਹੱਕ ਬਰਾਬਰ ਚਾਹੀਦਾ ਹੈ ਸਟੇਟ ਦੇ ਅੰਡਰ ਚਾਹੀਦਾ ਹੈ ਡੈਮ ਤਾਂ ਸਾਨੂੰ ਡੈਮ ਸੇਫਟੀ ਬਿਲ ਰੱਦ ਕਰਨਾ ਪਊਗਾ ਤੇ ਅਸੀਂ ਉਸ ਮੁੱਦੇ ਤੇ ਸਰਕਾਰ ਦੇ ਨਾਲ ਬਿਲਕੁਲ ਡਟ ਕੇ ਖੜਾਂਗੇ ਤੇ ਪਾਣੀ ਜੋ ਪੰਜਾਬ ਦਾ ਬਣਦਾ ਹੈ ਉਹ ਕਿਸੇ ਹੋਰ ਸੂਬੇ ਨੂੰ ਨਹੀਂ ਦਿੱਤਾ ਜਾ ਸਕਦਾ ਨਾ ਦਿੱਲੀ ਨੂੰ ਤੇ ਨਾ ਹਰਿਆਣੇ ਨੂੰ ਕਿਉਂਕਿ ਜਿਹੜੇ ਸਾਡੇ ਹੁਣ ਅੱਗੇ ਝੋਨੇ ਦਾ ਸੀਜ਼ਨ ਆ ਗਿਆ ਹੈ ਤੇ ਕਿਸਾਨ ਭਰਾ ਇਹਨਾਂ ਦਾ ਹੀ ਪਾਣੀ ਨਹੀਂ ਪੂਰਾ ਹੋਣਾ ਸੀ ਕਿਸੇ ਨੂੰ ਕੀ ਦਈਏ ਇਸ ਲਈ ਮੈਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਰਕਾਰ ਦੇ ਇਸ ਮੁੱਦੇ ਤੇ ਜੇ ਸਰਕਾਰ ਡੈਮ ਸੇਫਟੀ ਬਿਲ ਰੱਦ ਕਰਦੀ ਹੈ ਅਸੀਂ ਸਰਕਾਰ ਦੇ ਨਾਲ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ